ਨਾਮ ਹੈ ਜੀ?
ਹਰਪ੍ਰੀਤ ਕੌਰ ਹੈ ਜੀ।
ਹਰਪ੍ਰੀਤ ਜੀ, ਕੀ ਹੋਇਆ ਉਰੇ?
ਇੱਧਰ ਦੇਖੋ।
ਕੀ ਹੋਇਆ ਜੀ, ਸਵੇਰੇ ਅਸੀਂ ਸੁੱਤੇ ਪਏ ਸੀ ਘਰ, ਮੇਰੀ ਭੈਣ ਦਾ ਫੋਨ ਆਇਆ ਵੀ ਸ਼ਰਨ ਨੂੰ ਮਾਰਿਆ, ਚਾਕੂਆਂ ਨਾਲ ਮਾਰਿਆ। ਅਸੀਂ ਆਏ, ਮੈਂ ਭੱਜੀ ਭੱਜੀ ਆਈ, ਆ ਕੇ ਦੇਖਿਆ ਕਮਰੇ ਵਿੱਚ ਸਾਰਾ ਖੂਨੋ ਖੂਨ ਹੋਇਆ ਪਿਆ ਸੀ ਕਮਰਾ। ਮੁੰਡਾ ਸਾਡਾ ਖਤਮ ਸੀਗਾ। ਚਾਕੂ ਉਹਦੇ ਪੇਟ ਵਿੱਚੋਂ ਮੇਰੀ ਭੈਣ ਨੇ ਖੁਦ ਕੱਢਿਆ। ਮੁੰਡਾ ਖਤਮ ਸੀਗਾ, ਡੈੱਡ ਸੀਗਾ। ਮੈਂ ਵੀ ਹੱਥ ਲਾ ਕੇ ਦੇਖਿਆ। ਇਹ ਸਾਰੇ ਮੈਨੂੰ ਖਿੱਚ ਕੇ ਬਾਹਰ ਲੈ ਆਏ। ਬੈੱਡ ਤੇ ਖੂਨੋ ਖੂਨ ਸੀਗਾ ਉਹ। ਘਰ ਕੌਣ ਸੀਗਾ? ਇਹਦੇ ਤਿੰਨੋਂ ਚਾਚੇ ਘਰ ਸੀ। ਜੋਨੀ ਨੇ ਚਾਕੂ ਮਾਰਿਆ। ਇਹ ਇਕੱਲੇ ਬੰਦੇ ਦਾ ਕਾਂਡ ਨਹੀਂ ਹੈ। ਇਹ ਇਹਨਾਂ ਦਾ ਕੋਈ ਗੈਂਗ ਹੈ ਜਾਂ ਇਹਦੇ ਨਾਲ ਦੋ ਚਾਰ ਬੰਦੇ ਹੋਰ ਨੇ। ਇਹ ਇਕੱਲਾ ਜੋਨੀ ਨਹੀਂ ਮਾਰ ਸਕਦਾ।
ਜੋਨੀ, ਹੈਪੀ, ਮੋਨੂ।
ਇਹ ਤਿੰਨੋਂ ਭਰਾਵਾਂ ਦਾ ਰਲ ਕੇ ਕੰਮ ਹੈ।
ਤਿੰਨੇ ਨਾਲ ਨੇ, ਵਿੱਚ ਨੇ।
ਕਿੰਨੇ ਸਾਲ ਦਾ ਬੱਚਾ ਸੀ?
13 ਸਾਲ ਦਾ ਬੱਚਾ ਜੀ।
ਸਾਡਾ 13 ਸਾਲ ਦਾ ਬੱਚਾ ਮਰਿਆ।
13 ਸਾਲ ਦਾ ਬੱਚਾ ਸਾਡਾ।
ਮੰਮੀ ਡੈਡੀ ਕਿੱਧਰ ਸੀ ਇਹਨਾਂ ਦੇ?
ਮੰਮੀ ਇਹਦੀ ਸੈਰ ਕਰਨ ਗਈ ਸੀ, ਉਹਨੂੰ ਥਾਇਰਾਇਡ ਦੀ ਸੈਰ ਦੱਸੀ ਹੈ ਡਾਕਟਰ ਨੇ। ਡੈਡੀ ਇਹਦੇ ਡਿਊਟੀ ਗਏ ਹੋਏ ਸੀ, 6:30 ਵਜੇ ਦੀ ਡਿਊਟੀ ਸ਼ੁਰੂ ਸੀ। ਇਹ ਉਸ ਤੋਂ ਪਿੱਛੋਂ ਹੀ ਇਹਨੇ ਦਾਅ ਲਾਇਆ ਔਰ ਬੱਚਾ ਸਾਡਾ ਮਾਰ ਗਿਆ।
ਸਵੇਰੇ ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ 7 ਵਜੇ ਤੋਂ ਲੈ ਕੇ 7:30 ਦੇ ਵਿੱਚ ਵਿੱਚ ਦੀ ਗੱਲ ਹੈ।
ਮੇਰਾ ਬੱਚਾ ਮਾਰ ਗਏ, ਮੇਰਾ ਬੱਚਾ ਖਾ ਗਏ ਸਾਰੇ ਰਾਤ। ਬੱਚਾ, ਮੇਰਾ ਬੱਚਾ ਲਿਆ ਦੋ।
ਬਾਬਾ, ਤੁਸੀਂ ਮਾੜਾ ਦੱਸ ਦਿਓ।
ਮੇਰਾ ਬੱਚਾ ਲਿਆ ਦੋ।
ਬਸ ਸਾਡੇ ਬੱਚੇ ਨੇ ਜੁਰਮ ਕਮਾਇਆ, ਉਹਨੇ ਪਾਪ ਕਮਾਇਆ।
ਮਾਸੀ, ਉਹ ਨੀਂਦ ਤੇ ਸੀਗਾ ਵਿਚਾਰਾ। ਗਲਾ ਵੱਢਤਾ। ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਹੈਪੀ, ਮੋਨੂ, ਜੋਨੀ ਉੱਪਰੋਂ ਆ ਕੇ ਉਹਨਾਂ ਆ ਕੇ ਗਿਆ ਬਾਥਰੂਮ ਦੇ ਵਿੱਚ। ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ।
ਤਿੰਨਾਂ ਦਾ ਬੰਨੇ, ਤਿੰਨਾਂ ਦਾ ਕੰਮ ਹੈ।
ਤਿੰਨੇ ਨਹੀਂ ਛੱਡਣੇ।
ਤਿੰਨਾਂ ਦਾ ਕੰਮ ਹੈ।
ਤਿੰਨੇ ਨਹੀਂ। ਵੱਢ ਕੇ। ਮੈਂ ਤਾਂ ਕੁਝ ਸੋਚਿਆ ਵੀ ਨਹੀਂ ਉਹਦੇ ਬਾਰੇ। ਉਹਦੀ ਚਾਚੀ ਕੋਲੇ ਤੋਂ ਉਤਾਰ ਕੇ ਲੈ ਕੇ ਆਇਆ। ਉਹਨੂੰ ਛੱਡਦੇ ਨਹੀਂ ਮਾਸੀ, ਸਾਰੀ ਪੁਲਿਸ ਕਹਿ ਰਹੀ ਹੈ ਉਹਨੂੰ ਛੱਡਦੇ ਨਹੀਂ।
ਤੇਰੀ ਸੱਟ ਕਿੱਥੋਂ ਲੱਗੀ ਏ?
ਮੈਂ ਗਿਰ ਗਿਆ ਤੇ ਇਹਦਾ ਪਰ ਚੜ ਕੇ ਜ਼ਖਮ, ਉਹ ਜ਼ਖਮ ਕਿਵੇਂ ਭਰੀਏ?
ਕਮਾ ਗਿਆ ਮੇਰੇ ਤੇ, ਕਿਉਂ ਮੇਰਾ ਘਰ ਉਜਾੜ ਗਿਆ?
ਉਹ ਜ਼ਖਮ ਕਿਵੇਂ ਭਰੀਏ ਅਸੀਂ? ਸਾਡੇ ਤੋਂ ਉਹਦਾ ਘਾਟਾ ਕਦੀ ਨਹੀਂ ਪੂਰਾ ਹੋਣਾ।
ਦਿਖਾ ਉਹਨਾਂ ਨੂੰ, ਦਿਖਾ ਉਹਨਾਂ ਨੂੰ।
ਮੈਨੂੰ ਕਹਿੰਦਾ।
ਕੀ ਨਾਮ ਹੈ ਭਾਜੀ ਆਪਣਾ?
ਮੇਰਾ ਨਾਮ ਜੀਤ ਹੈ ਜੀ।
ਇੱਧਰ ਦੇਖਿਓ, ਇੱਧਰ ਦੇਖਿਓ, ਇੱਧਰ, ਇੱਧਰ, ਇੱਧਰ ਦੇਖਣਾ।
ਮੈਂ ਨਾ ਜੀ ਸੁੱਤਾ ਪਿਆ ਸੀਗਾ ਜੀ ਘਰੇ, ਸਾਨੂੰ ਕੁਛ ਨਹੀਂ ਪਤਾ ਜੀ। ਮੈਨੂੰ ਸਿਰਫ ਇੱਕਦਮ ਮੰਮੀ ਨੇ ਵੀ ਨਹੀਂ ਦੱਸ ਕੇ ਆਈ, ਸਾਡੇ ਘਰੇ ਕੈਮਰੇ ਲੱਗੇ ਹੋਏ ਤੇ ਤੁਸੀਂ ਦੇਖ ਲਿਓ। ਮਾਮਾ ਆ ਕੇ ਫਟਾਫਟ ਗੇਟ ਖੜਕਾਇਆ, ਕਹਿੰਦਾ ਓਏ ਤੈਨੂੰ ਪਤਾ ਨਹੀਂ ਲੱਗਿਆ ਕਾਂਡ ਹੋ ਗਿਆ। ਮੈਂ ਕਿਹਾ ਮਾਮੇ ਕੀ ਹੋਇਆ? ਕਹਿੰਦਾ ਐਵੇਂ ਐਵੇਂ ਸ਼ਰਨ ਦੇ ਚਾਕੂ ਮਾਰਤੇ, ਉਹਨੂੰ ਛੁਰੇ ਮਾਰਤੇ, ਸ਼ਰਨ ਨੂੰ ਮਾਰਤਾ। ਮੈਂ ਕਿਹਾ ਕਿੰਨੇ? ਮਾਮਾ ਭੱਜ ਗਿਆ ਜੀ ਪਿੱਛੋਂ ਮੋਟਰਸਾਈਕਲ ਚੱਕ ਕੇ। ਮੈਂ ਆਇਆ ਫਟਾਫਟ, ਦੇਖਿਆ ਕਿ ਜੀ ਮੇਰੀ ਮਾਸੀ ਦਾ ਦੇਵਰ ਹੈ ਜਿਹਦਾ ਨਾਮ ਹੈ ਜੋਨੀ, ਜੋਨੀ ਜਿਹਦਾ ਨਾਮ ਹੈ ਜੀ, ਉਹ ਅੰਦਰੋਂ ਟੱਪ ਕੇ ਉੱਪਰੋਂ ਗਿਆ। ਮਾਸੜ ਕੰਮ ਤੇ ਸੀਗਾ, ਮਾਸੀ ਮੇਰੀ ਸੈਰ ਕਰਦੀ ਸੀਗੀ ਬਾਹਰ ਗਲੀ 'ਚ, ਡਾਕਟਰ ਨੇ ਥਾਇਰਾਇਡ ਦੀ ਸੈਰ ਦੱਸੀ ਵੀ ਹੈ। ਉਹ ਉੱਪਰੋਂ ਗਿਆ, ਪੌੜੀਆਂ ਦੇ ਵਿੱਚੋਂ ਜਾ ਕੇ ਹਥਿਆਰ ਚਾਕੂ ਨਾਲ ਉਹਦਾ ਗਲਾ ਵੱਢਿਆ ਮੇਰੇ ਭਰਾ ਦਾ, ਸ਼ਰਨ ਦਾ। ਉਹਨਾਂ ਦਾ ਭਰਾ ਜੋਨੀ, ਹੈਪੀ, ਮੋਨੂ, ਇਹ ਤਿੰਨੇ ਜਾਣੇ ਘਰੇ ਸੀਗੇ ਜੀ। ਉਹ ਆ ਕੇ ਉੱਪਰੋਂ ਟੱਪ ਕੇ ਨਹਾ ਕੇ ਗਿਆ ਘਰੋਂ। ਇਹ ਤਿੰਨੇ ਜਾਣੇ ਘਰੇ ਸੀਗੇ, ਹੈਪੀ, ਮੋਨੂ ਤੇ ਜੋਨੀ, ਇਹ ਤਿੰਨੇ ਜਾਣੇ ਵਿੱਚ ਘਰੇ ਸੀਗੇ। ਸਾਨੂੰ ਤਾਂ ਸਾਡੀ ਬਣਦੀ ਕਾਰਵਾਈ, ਇਨਸਾਫ ਚਾਹੀਦਾ। ਸਾਡਾ ਛੋਟਾ ਜਿਹਾ 13 ਸਾਲ ਦਾ ਬੱਚਾ ਮਰਿਆ। ਸਾਡਾ 13 ਸਾਲ ਦਾ ਬੱਚਾ ਮਰਿਆ ਜੀ।
ਉਹਨਾਂ ਦਾ ਵੀ ਹੱਥ ਹੈ ਵਿੱਚ, ਉਹਨਾਂ ਦਾ ਵੀ ਹੱਥ।
ਉਹਨਾਂ ਦਾ ਵੀ।